ਇਹਨੂੰ ਸਕਿੱਪ ਨਾ ਕਰਿਓ ਤੇ ਇੱਕ ਮੱਖੀ ਤੁਹਾਡੇ ਪਸ਼ੂ ਨੂੰ ਕਿਵੇਂ ਅੰਨ੍ਹਾ ਕਰ ਸਕਦੀ ਹੈ, ਤੁਸੀਂ ਦੇਖ ਸਕਦੇ ਹੋ, ਤੇ ਪੂਰੀ ਵੀਡੀਓ ਜ਼ਰੂਰ ਦੇਖਿਓ ਜਾਣਕਾਰੀ ਲਈ। ਜਾਣਕਾਰੀ ਭਰਪੂਰ ਵੀਡੀਓ ਆ। ਮੈਂ ਵਾਰ-ਵਾਰ ਕਹਿਣਾ, ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਹ ਕਿਸੇ ਦੇ ਕੰਮ ਆ ਸਕਦੀ ਵੀਡੀਓ ਇਹ। ਵੀਡੀਓ ਸਕਿੱਪ ਨਾ ਕਰਿਓ ਤੇ ਜਿੰਨੇ ਵੀ ਪਸ਼ੂ ਪਾਲਕ ਵੀਰ ਆ ਤੇ ਉਹਨਾਂ ਵਾਸਤੇ ਵੀਡੀਓ ਬਣਾਈ ਗਈ ਹੈ। ਜਿਵੇਂ ਤੁਸੀਂ ਸਾਹਮਣੇ ਇਹ ਪਸ਼ੂ ਦੀ ਅੱਖ ਦੇਖ ਸਕਦੇ ਹੋ ਕਿ ਇਹ ਮੱਝ ਪੂਰੀ ਤਰ੍ਹਾਂ ਅੰਨ੍ਹੀ ਹੋ ਚੁੱਕੀ ਹੈ ਦੋਨੇ ਅੱਖਾਂ ਤੋਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਾਰੇ ਕਿਸਾਨ ਭਰਾਵਾਂ ਦੇ ਗਰੁੱਪਾਂ ਦੇ ਵਿੱਚ ਜਾਣੀ ਚਾਹੀਦੀ ਹੈ ਜੋ ਪਸ਼ੂ ਪਾਲਕ ਵੀਰ ਨੇ। ਤੇ ਕਈ ਵਾਰੀ ਆਪਾਂ ਭੁਲੇਖੇ ਦੇ ਵਿੱਚ ਰਹਿ ਜਾਂਦੇ ਹਾਂ ਵੀ ਸਾਡੇ ਪਸ਼ੂ ਨੇ ਖੁਰ ਮਰਵਾ ਲਿਆ ਅੱਖ ਦੇ ਵਿੱਚ, ਤਾਂ ਕਰਕੇ ਅੰਨ੍ਹਾਪਣ ਆ ਗਿਆ। ਇਹ ਵੀਰਾਂ ਨੂੰ ਵੀ ਇਹੀ ਤਰ੍ਹਾਂ ਸੀ, ਕਿਉਂਕਿ ਜੋ ਪਹਿਲਾਂ ਡਾਕਟਰ ਇਹਦਾ ਟਰੀਟਮੈਂਟ ਕਰ ਰਿਹਾ ਸੀ, ਉਹਨਾਂ ਨੂੰ ਵੀ ਇਹ ਲੱਗਿਆ ਵੀ ਇਹਨੇ ਖੁਰ ਮਰਵਾ ਲਿਆ, ਤਾਂ ਕਰਕੇ ਇਹ ਅੰਨ੍ਹਾਪਣ ਆ ਗਿਆ। ਪਰ ਇਹ ਅੰਨ੍ਹਾਪਣ ਖੁਰ ਮਰਵਾਉਣ ਦੇ ਕਾਰਨ ਨਹੀਂ ਆਇਆ ਤੇ ਇਹਦੇ ਵਿੱਚ ਸਰਾ ਰੋਗ ਹੋ ਗਿਆ, ਜੋ ਇੱਕ ਵੱਡੀ ਮੱਖੀ, ਡਾਸਕ ਮੱਖੀ ਵੀ ਕਿਹਾ ਜਾਂਦਾ, ਸੀਸੀ ਮੱਖੀ ਵੀ ਕਿਹਾ ਜਾਂਦਾ, ਉਹਦੇ ਕੱਟਣ ਦੇ ਨਾਲ ਹੀ ਮੈਨਾਸੋਮਾ ਨਾਮ ਦਾ ਪਰਜੀਵੀ ਉਹਦੇ ਦਾਖਲ ਹੋ ਜਾਂਦਾ ਖੂਨ ਦੇ ਅੰਦਰ, ਤੇ ਜਿਹਦੇ ਨਾਲ ਇਹ ਬਿਮਾਰੀ ਟ੍ਰਾਈਮਾਸੋਸਿਸ ਕਹਿ ਦਿੰਦੇ ਆਪਾਂ, ਤਾਂ ਉਹਦੇ ਵਿੱਚ ਅੰਨ੍ਹਾਪਣ ਆਉਣ ਲੱਗ ਜਾਂਦਾ ਤੇ ਸਰਾ ਰੋਗ ਵੀ ਬੋਲਿਆ ਜਾਂਦਾ। ਤੇ ਇਹ ਭਰਾਵਾਂ ਤੁਹਾਨੂੰ ਵੀਡੀਓ ਆਪਾਂ ਚੱਲਦੀ ਚੱਲਦੀ ਅੱਗੇ ਵੀ ਦਿਖਾਵਾਂਗੇ, ਜਿਹਦੇ ਵਿੱਚ ਉਹ ਸਾਰੀ ਗੱਲਬਾਤ ਕਰਦੇ ਹਾਂ ਆਪਾਂ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਸ਼ੇਅਰ ਜ਼ਰੂਰ ਕਰ। ਉਹਦਾ ਮਕਸਦ ਇੰਨਾ ਹੈ ਵੀ ਰੱਬ ਨਾ ਕਰੇ ਕਿਸੇ ਦੇ ਵੀਰ ਦੇ ਪਸ਼ੂ ਨੂੰ ਇਸ ਤਰ੍ਹਾਂ ਦੀ ਬਿਮਾਰੀ ਹੁੰਦੀ ਹੈ, ਤਾਂ ਤੁਸੀਂ ਬਿਮਾਰੀ ਦੇ ਲੱਛਣ ਪਛਾਣ ਸਕੋ ਤੇ ਆਪਣਾ ਡਾਕਟਰੀ ਟਰੀਟਮੈਂਟ ਕਰਾ ਸਕੋ। ਤੇ ਵੀਡੀਓ ਨੂੰ ਵੱਧ ਤੋਂ ਸ਼ੇਅਰ ਜ਼ਰੂਰ ਕਰ ਦਿਓ। ਇਹ ਅੰਨੀ ਕੱਲ੍ਹ ਦੀ ਹੋਈ ਹੈ ਐ ਜੀ?
ਨਹੀਂ, ਇਹਨੂੰ ਹੋ ਗਏ ਜਿੱਦਣ ਬੁਖਾਰ ਉਦਣ ਹੀ ਅੱਖ ਤਾਂ ਇਹਦੀ ਮੀਚੀ ਸੀਗੀ। ਉਹ ਭਾਈ ਕਹਿੰਦਾ ਵੀ ਸੱਟ ਆ ਇਹਦੇ ਅੱਖ ਤੇ।
ਨਹੀਂ, ਸੱਟ ਨਹੀਂ ਹੁੰਦੀ।
ਉਹਨੂੰ ਵੀ ਨੀ ਸਮਝ ਚ ਆਈ ਨਾ ਗੱਲ ਫਿਰ ਉਹਦੇ ਵੀ।
ਹੂੰ।
ਤਿੰਨ ਦਿਨ ਹੀ ਹੋਏ ਉਹਨੂੰ ਦਵਾਈ ਲਾ ਕੇ ਗਏ ਨੂੰ।
ਆ ਦੀਦੀ ਨੇ ਵਿਚਾਰੇ ਹੁਣ ਨੂੰ ਇਹ ਸੰਗਲ ਮਾਰ ਖਿੱਚਦੀ ਰਹੀ ਹੈ।
ਹਾਂ, ਮਗਰ ਹੋ ਜਾਂਦੀ ਸੀ।
ਹੂੰ।
ਅੱਛਾ ਅੱਛਾ, ਕੱਲ ਨੂੰ।
ਹੂੰ। ਇਹਨੂੰ ਕਾਇਦ ਖੜੀ ਨੂੰ ਕਾਇਦ ਨੂੰ ਅੱਜ ਖਾਧੀ ਵੀ ਤੈਨੂੰ?
ਖਾਦੇ ਵੀ ਤੇ ਖਾਂਦੀ ਆ, ਥੋੜਾ ਖਾਣਾ ਖਾਂਦੀ ਆ।
ਥੋੜਾ ਘਣਾ ਖਾਂਦੀ ਹੈ।
ਹਾਂ, ਐ ਨਹੀਂ ਹੈਗੀ।
ਆ ਅੱਖਾਂ ਜਿਹੀਆਂ ਕਦੋਂ ਹੋਈਆਂ ਇਹ?
ਅੱਖਾਂ ਜੀਆਂ ਨੂੰ ਹੋ ਗਏ ਗਿਆਰਾਂ ਕੁ ਦਿਨ।
ਗਿਆਰਾਂ ਦਿਨ ਹੋ ਗਏ।
ਹਾਂ।
ਉਹ ਬਾਈ ਜਿਹੜਾ ਲਾ ਕੇ ਆ ਦਵਾਈ, ਉਹ ਉਹੀ ਲਾਈ ਜਾਂਦਾ ਉਹਦਾ?
ਨਹੀਂ ਨਹੀਂ, ਮੈਨੂੰ ਤਾਂ ਬੁਖਾਰ ਹੋ ਗਿਆ ਸੀ ਤਾਂ ਸੱਦੀ ਸੀ।
ਹਾਂ,
ਵੀ ਇਹਨੇ ਦੇਖਿਆ, ਉਹ ਕਹਿੰਦਾ ਵੀ ਇਹਨੇ ਨਾ ਖੁਰੜਾ ਮਾਰ ਲੈਂਦੀ ਆ ਇਹ ਆਪਦਾ ਹੀ ਥੁੱਕਦੀ ਆ।
ਖੁਰੜਾ ਨਹੀਂ, ਨਹੀਂ ਨਹੀਂ ਬਾਈ, ਮੈਂ ਦੱਸਦਾ ਗੱਲ ਕੀ ਆ।
ਅੱਛਾ, ਹਾਂ ਹਾਂ।
ਇਹ ਚ ਸਰਾਂ ਵਾਲੇ ਕੇਸ, ਜਦੋਂ ਦਾ ਪਸ਼ੂ ਅੰਨਾ ਹੋਣ ਲੱਗ ਜੇ ਦੋਨੇ ਅੱਖਾਂ ਤੋਂ ਤੇ ਸਿਰ ਲਾਉਣ ਲੱਗ ਜਾਏ ਨਾਲ, ਸੰਗਲ ਮਗਰ ਖਿੱਚਣ ਲੱਗ ਜੇ, ਗਾਂਹ ਵਾਸਤੇ ਨਿਸ਼ਾਨੇ ਰੱਖਦਾ, ਮਗਰ ਨੂੰ ਖਿੱਚਦੀ ਹੈ ਨਾ, ਤੇ ਗੇੜੇ ਦੇਣ ਲੱਗ ਜੇ ਪਸ਼ੂ, ਨਿਸ਼ਾਨੀਆਂ ਹੈ ਉਹਦੀਆਂ ਵੀ, ਉਹਨਾਂ ਚ ਕੁਝ ਵੀ ਹੋ ਸਕਦਾ।
ਅੱਛਾ। ਅੱਛਾ। ਹਾਂ, ਮਗਰ ਨੂੰ ਖਿੱਚਦੀ ਆ ਇਹ। ਹਾਂ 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 ਹਾਂ। ਗੇੜੇ ਨਹੀਂ ਇਹ ਦਿੰਦੀ, ਮਗਰ ਨੂੰ ਜ਼ਰੂਰ ਜਾਂਦੀ ਆ। ਹਾਂ ਹਾਂ।
ਤੇ ਉਹ ਸਰਾਂ ਹੁੰਦੀ ਹੈ ਬਈ, ਵੱਡੀ ਮੋਟੀ ਮੱਖੀ ਨਹੀਂ ਹੁੰਦੀ, ਉਹਦੇ ਨਾਲ ਹੁੰਦੀ ਹੁੰਦੀ ਹੈ।
ਅੱਛਾ ਅੱਛਾ। ਹਾਂ।
ਇਹ ਬਿਮਾਰੀ ਬਹੁਤ ਭੈੜੀ ਹੁੰਦੀ ਹੈ, ਇਹ ਦਿਮਾਗ ਦੀ ਬਿਮਾਰੀ ਹੁੰਦੀ ਹੈ।
ਅੱਛਾ। ਹਾਂ, ਮੋਟੀ ਮੱਖੀ ਜ਼ਰੂਰ ਬਹਿੰਦੀ ਰਹੀ ਹੈ ਪਹਿਲਾਂ, ਉਹ ਮਾਰਦੇ ਵੀ ਰਹੇ ਆ ਅਸੀਂ।
ਉਹ ਉਹ ਹਾਂ, ਉਹ ਬਾਈ ਉਹ ਚੀਜ਼ ਬਾਹਲੀ ਬੜੀ ਕਰਦੇ ਹੋਣੇ ਦੋਨੇ ਅੱਖਾਂ ਤੋਂ। ਇਹ ਬਹੁਤ ਤੰਗ ਹੈ, ਇਹਨੂੰ ਦਿਮਾਗ ਦੀ ਬਿਮਾਰੀ ਹੈ ਇਹਨੂੰ ਬਹੁਤ ਭੈੜੀ।
ਅੱਛਾ, ਵੀ ਹੋ ਜਾਊਗਾ ਠੀਕ ਆ?
ਹਾਂ, ਹੋਊਗੀ, ਹੋਵੇ ਕਿਵੇਂ ਨਾ ਕਰਾਂਗੇ।
ਹਮ।
ਇਹ ਦਵਾਈ ਲੱਗੂ ਹੁਣ ਬਾਈ, ਪਹਿਲਾਂ ਲੱਗੀ ਦਵਾਈ ਹੋਰ ਆ, ਕੱਲੀ ਬੁਖਾਰ ਵਾਲੀ ਲੱਗੀ ਨਾ, ਜਿਹੜੀ ਜਿਹੜੀ ਬਿਮਾਰੀ ਹੈ ਦਵਾਈ ਤਾਂ ਉਹ ਹੁਣ ਲੱਗੂ ਇਹਦੇ।
ਵੀ ਖੁੱਲ ਕੇ ਉਹੀ ਤਾਂ ਅਸੀਂ ਤਾਂ ਦੇਖੀ ਨਾ ਵੀ ਘਟਦੀ ਕਾ ਤੋਂ, ਮੈਂ ਮੈਂ ਅੱਜ ਕਿਹਾ ਵੀ ਮੈਂ ਉਹਨੇ ਪਾਣੀ ਪੀਤਾ ਨਾ ਜੀ ਪੀਤਾ।
ਲੈ ਬਾਈ, ਉਹ ਦਿਮਾਗ 'ਚ ਸਿੱਧੇ ਡੰਗ ਵੱਜਦੇ ਨਾ, ਉਹ ਵਾਇਰਸ ਹੀ ਇਹ ਜਿਹਾ। ਉਹ ਮੱਖੀ ਇੱਕ ਇੱਕ ਤੋਂ ਬਹਿ ਕੇ ਦੂਜੀ ਤੇ ਜਾਂਦੀ ਨਾ, ਉਹ ਤਾਂ ਲੈ ਹੁਣ ਜਮਾ ਇਹਨੂੰ ਕੁਝ ਨਹੀਂ ਦਿੰਦਾ ਇਹਨੂੰ।
ਹਾਂ ਹਾਂ। ਅੱਛਾ ਅੱਛਾ।